ਨਗਰ ਕੌਂਸਲ ਗੁਰਾਇਆ ਦੀ ਮਾੜੀ ਕਾਰਗੁਜ਼ਾਰੀ ਤੋਂ ਕੌਂਸਲਰ, ਦੁਕਾਨਦਾਰ ਅਤੇ ਮੁਹੱਲਾ ਵਾਸੀ ਦੁਖੀ ਹੋ ਗਏ ਹਨ। ਜਿੱਥੇ ਨਾ ਤਾਂ ਗੰਦੇ ਪਾਣੀ ਦੀ ਨਿਕਾਸੀ ਦਾ ਹੱਲ ਕੀਤਾ ਜਾ ਰਿਹਾ, ਨਾ ਟੁੱਟੀਆਂ ਹੋਈਆਂ ਸੜਕਾਂ ਨੂੰ ਬਣਾਉਣ ਲਈ ਉਪਰਾਲੇ ਕੀਤੇ ਜਾ ਰਹੇ ਹਨ। ਉੱਪਰੋਂ 1.5 ਸਾਲ ਤੋਂ ਵੱਧ ਦਾ ਸਮਾਂ ਸੀਵਰੇਜ ਦੀ ਹੌਦੀ ਬਣਾਏ ਨੂੰ ਹੋ ਗਿਆ ਹੈ। ਟੁੱਟੀ ਹੋਈ ਸੜਕ ਨੂੰ ਰਿਪੇਅਰ ਕਰਨ ਦਾ ਪਤਾ ਨਹੀਂ ਲੱਗ ਰਿਹਾ ਕਿ ਨਗਰ ਕੌਂਸਲ ਨੇ ਇਸ ਨੂੰ ਰਿਪੇਅਰ ਕਰਨਾ ਹੈ ਜਾਂ ਨਹੀਂ। ਇਸ ਸੰਬੰਧੀ ਅੱਜ ਬੜਾ ਪਿੰਡ ਰੋਡ ਐਸੋਸੀਏਸ਼ਨ ਦੇ ਮੈਂਬਰਾਂ ਦਾ ਵਫਦ ਕੌਂਸਲ ਦਫ਼ਤਰ ਵਿਖੇ ਕਾਰਜ ਸਾਧਕ ਅਫਸਰ ਨੂੰ ਮਿਲਿਆ, ਜਿੱਥੇ ਉਹਨਾਂ ਨੇ ਕਾਰਜ ਸਾਧਕ ਅਫਸਰ ਨਾਲ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਗੱਲਬਾਤ ਕੀਤੀ ਤੇ ਉਹਨਾਂ ਨੂੰ ਦੱਸਿਆ। ਪਰ ਹੈਰਾਨੀ ਦੀ ਗੱਲ ਤਾਂ ਇਹ ਰਹੀ ਕਿ ਕਾਰਜ ਸਾਧਕ ਅਫਸਰ ਨੂੰ ਨਾ ਤਾਂ ਸਮੱਸਿਆ ਬਾਰੇ ਪਤਾ ਸੀ ਤੇ ਨਾ ਹੀ ਜੋ ਮਸ਼ੀਨਰੀ ਸ਼ਹਿਰ ਵਿੱਚ ਰਾਤੀ ਪਹੁੰਚੀ ਹੈ ਉਸ ਬਾਰੇ ਪਤਾ ਸੀ ਤੇ ਨਾ ਹੀ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਨੂੰ ਜਿਹੜੀ ਰਾਤੀ ਮਸ਼ੀਨਰੀ ਆਈ ਹੈ ਉਸ ਬਾਰੇ ਪਤਾ ਸੀ, ਜਿੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਨਗਰ ਕੌਂਸਲ ਰਾਮ ਭਰੋਸੇ ਹੀ ਚੱਲ ਰਹੀ ਹੈ। ਇਸ ਸੰਬੰਧੀ ਵਾਰਡ ਨੰਬਰ 5 ਦੇ ਆਮ ਆਦਮੀ ਪਾਰਟੀ ਦਾ ਇੰਚਾਰਜ ਪੰਕਜ ਰਾਏ, ਮਸ਼ਹੂਰ ਵਪਾਰੀ ਅਜਵਿੰਦਰ ਸਿੰਘ ਅਤੇ ਆਮ ਆਦਮੀ ਪਾਰਟੀ ਦੇ ਵਾਰਡ ਨੰਬਰ 8 ਦੇ ਕੌਂਸਲਰ ਮਨੋਜ ਗੋਗਨਾ ਨੇ ਕੀ ਕਿਹਾ, ਆਓ ਸੁਣੋ।
ਗੰਦੇ ਪਾਣੀ ਦੀ ਨਿਕਾਸੀ ਜਿਹੜਾ ਬੜਾ ਪਿੰਡ ਰੋਡ ਤੇ ਕਾਫੀ ਦਿਨਾਂ ਤੋਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਪਬਲਿਕ ਨੂੰ ਵੀ ਔਰ ਦੁਕਾਨਦਾਰਾਂ ਨੂੰ ਵੀ, ਔਰ ਗਾਹਕ ਜਿਹੜੇ ਆ ਬਹੁਤ ਮੁਸ਼ਕਲ ਨਾਲ ਦੁਕਾਨ ਦੇ ਅੰਦਰ ਵੜਦੇ ਸੀ। ਅੱਜ ਸਮੂਹ ਗੁਰਾਇਆ ਐਸੋਸੀਏਸ਼ਨ ਦੀ ਜਿਹੜੀ ਟੀਮ ਆ, ਉਹਨਾਂ ਦੇ ਨਾਲ ਹੀ ਨਗਰ ਕੌਂਸਲ ਗਏ ਸੀਗੇ ਜੀ, ਤੇ ਸਾਰਿਆਂ ਨੇ ਆਪਣੀ ਆਪਣੀ ਸਮੱਸਿਆ ਦੱਸੀ। ਸਮੱਸਿਆ ਸੀ ਮੇਨ ਇੱਕ ਹੌਦੀ ਸੀਗੀ ਜਿਹੜੀ ਜੀ ਬੜਾ ਪਿੰਡ ਰੋਡ ਤੇ ਨਵੀਂ ਬਣਦੀ ਹੈ ਪਈ ਹੈ ਜੀ। ਉਸ ਹੌਦੀ ਕਰਕੇ ਥੋੜ੍ਹਾ ਜਿਹਾ ਪਾਣੀ ਕਿਤੇ ਨਾ ਕਿਤੇ ਸਟੱਕ ਹੁੰਦਾ ਸੀ ਔਰ ਪਾਣੀ ਜਿਹੜਾ ਨਾਲੀਆਂ ਤੋਂ ਬਾਹਰ ਆ ਜਾਂਦਾ ਸੀਗਾ। ਔਰ ਹੈਰਾਨੀਜਨਕ ਆਨਸਰ ਤਾਂ ਉਦੋਂ ਮਿਲਦਾ ਜਦੋਂ ਇਹ ਹੌਦੀ ਪਹਿਲਾਂ ਪ੍ਰਾਈਵੇਟ ਦੱਸੀ ਜਾਂਦੀ ਸੀ ਔਰ ਉਸ ਤੋਂ ਬਾਅਦ ਫਿਰ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਉਹਨੂੰ ਸਰਕਾਰੀ ਤੌਰ ਦੱਸਿਆ ਗਿਆ, ਪਰ ਸਾਨੂੰ ਵੀ ਪਤਾ ਨਹੀਂ ਬਈ ਉਹ ਹੌਦੀ ਕੌਣ ਬਣਾਉਂਦਾ, ਕੌਣ, ਸਾਨੂੰ ਨਹੀਂ ਪਤਾ ਜੀ। ਪਰ ਦੋ ਤਿੰਨ ਕੁ ਹੋਰ ਨਾਲ ਇਹਦੇ ਜੁੜਦੇ ਮੁੱਦੇ ਸੀਗੇ, ਜੀਟੀ ਰੋਡ ਤੇ ਜਿਹੜੇ ਖੱਡੇ ਹੋਏ ਆ ਜਾਂ ਬੜਾ ਪਿੰਡ ਰੋਡ ਤੇ ਜਿਹੜੇ ਖੱਡੇ ਹੋਏ ਆ। ਆਖਰਕਾਰ ਜਦੋਂ ਗੁਰਾਇਆ ਐਸੋਸੀਏਸ਼ਨ ਨੂੰ ਕੋਈ ਸੰਤੁਸ਼ਟਜਨਕ ਆਨਸਰ ਨਹੀਂ ਮਿਲਿਆ ਤਾਂ ਸਾਰਿਆਂ ਨੇ ਇਹ ਫੈਸਲਾ ਲਿਆ ਬਈ ਗੁਰਾਇਆ ਐਸੋਸੀਏਸ਼ਨ ਆਪਣੇ ਤੌਰ ਤੇ ਇਸ ਜਿਹੜੀ ਬਾਜ਼ਾਰ ਦੇ ਵਿੱਚ ਕੋਈ ਵੀ ਖੱਡੇ ਆ ਜਾਂ ਹੋਰ ਕੋਈ ਵਰਕਆਊਟ ਕਰਨ ਵਾਲਾ ਹੈਗਾ ਆ, ਉਹ ਆਪਣੇ ਨਿੱਜੀ ਖਰਚੇ ਤੇ ਉਹਨੂੰ ਪੂਰਾ ਕਰੂਗੇ।
ਜਿਹੜੀਆਂ ਮਸ਼ੀਨਾਂ ਵੀ ਲੱਗੀਆਂ ਹੋਈਆਂ?
ਉਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਸੀ। ਉਹਦੇ ਬਾਰੇ ਪੁੱਛਿਆ ਗਿਆ ਸੀ ਤੇ ਉਹ ਵੀ ਬਸ ਪ੍ਰਧਾਨ ਜੀ ਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਜੀ, ਤੇ ਈਓ ਸਾਹਿਬ ਨੂੰ ਉਹਦੇ ਬਾਰੇ ਵੀ ਕੋਈ ਜਾਣਕਾਰੀ ਨਹੀਂ ਸੀ। ਇੱਕ ਸਾਡੇ ਉੱਥੇ ਵਰਕਰ ਨੇ ਹੈਗੇ ਆ ਨਗਰ ਕੌਂਸਲ ਦੇ, ਉਹ ਕਹਿੰਦੇ ਜੀ ਪਰਸੋਂ ਮੈਨੂੰ ਫੋਨ ਆਇਆ ਸੀਗਾ, ਪਰ ਮੈਂ ਈਓ ਸਾਹਿਬ ਨੂੰ ਇੰਟੀਮੇਸ਼ਨ ਕਰਨਾ ਭੁੱਲ ਗਿਆ। ਉਹਦੀ ਵਜ੍ਹਾ ਦੇ ਨਾਲ ਜਿਹੜੀਆਂ ਮਸ਼ੀਨਾਂ ਅੱਜ ਹਲੇ ਖੜ੍ਹੀਆਂ ਆ ਜੀ, ਹਲੇ ਵਰਕਆਊਟ ਵਿੱਚ ਨਹੀਂ ਹੋਈਆਂ। ਉਮੀਦ ਆ ਵੀ ਉਹਨੂੰ ਕਲੀਅਰ ਆਊਟ ਕਰਕੇ ਵਰਕਆਊਟ ਦੇ ਵਿੱਚ ਲਿਆਂਦਾ ਜਾਊਗਾ ਤਾਂ ਕਿ ਜਿਹੜਾ ਸ਼ਹਿਰ ਦਾ ਆ ਉਸ ਸਫਾਈ ਜਿਹੜੀ ਆ ਪੁਖਤਾ ਤਰੀਕੇ ਨਾਲ ਸ਼ੁਰੂ ਕਰਵਾਈ ਜਾ ਸਕਦਾ ਜੀ।
ਤੁਸੀਂ ਕਿਹੜੀ ਪਾਰਟੀ ਤੋਂ ਕੌਂਸਲਰ ਹੋ?
ਆਮ ਆਦਮੀ ਪਾਰਟੀ ਤੋਂ ਵਾਰਡ ਨੰਬਰ 8 ਤੋਂ ਕੌਂਸਲਰ ਆ। ਮੇਰੀ ਜਿਹੜੀ ਦੁਕਾਨ ਆ ਉਹ 5 ਨੰਬਰ ਵਾਰਡ 'ਤੇ ਆਉਂਦੀ ਆ, ਜਿਨ੍ਹਾਂ ਦੇ ਇੰਚਾਰਜ ਸਾਡੇ ਆਮ ਆਦਮੀ ਪਾਰਟੀ ਦੇ ਪੰਕਜ ਰਾਏ ਜੀ ਆ ਜੀ।
ਤੇ ਇੱਥੇ ਜਿਹੜਾ ਕੌਂਸਲ ਤੇ ਜੇ ਕਹੀਏ ਸਪਸ਼ਟ ਬਹੁਮਤ ਕਿਹੜੀ ਪਾਰਟੀ ਦਾ ਜੀ? ਪ੍ਰਧਾਨ ਕਿਹੜੀ ਪਾਰਟੀ?
ਆਮ ਆਦਮੀ ਪਾਰਟੀ ਦਾ ਜੀ, ਸਾਡੀ ਦਾ।
ਤੇ ਇਹਦਾ ਮਤਲਬ ਆਮ ਆਦਮੀ ਪਾਰਟੀ ਦੀ ਸੁਣਵਾਈ ਨਹੀਂ ਹੁੰਦੀ?
ਸੁਣਵਾਈ ਦੀ ਗੱਲ ਇਹ ਆ ਜੀ, ਅਸੀਂ ਤਾਂ ਲੋਕਾਂ ਲਈ ਖੜ੍ਹੇ ਸੀ, ਲੋਕਾਂ ਨੇ ਸਾਨੂੰ ਜਿਤਾਇਆ, ਲੋਕਾਂ ਦੇ ਹਿੱਤਾਂ ਲਈ ਸਾਨੂੰ ਕੰਮ ਕਰਨਾ ਆ ਔਰ ਲੋਕਾਂ ਦੇ ਹਿੱਤਾਂ ਲਈ ਕੰਮ ਕਰਕੇ ਦਿਖਾਉਣਾ ਆ ਜੀ। ਉਮੀਦ ਆ ਵੀ ਜਿਹੜੀ ਸੁਣਵਾਈ ਹੋਵੇ ਨਾ ਹੋਵੇ ਜੀ, ਅਸੀਂ ਆਪਣਾ ਜਿਹੜਾ ਵਰਕਆਊਟ ਆ ਜਾਂ ਜਿਹੜੀ ਜੰਗ ਆ ਸ਼ਹਿਰ ਲਈ ਉਹ ਜਾਰੀ ਆ ਜੀ ਸਾਡੀ।
ਪਰ ਜਿੱਦਾਂ ਪਤਾ ਹੀ ਨਹੀਂ ਲੱਗਦਾ ਹੈਗਾ ਤੁਹਾਨੂੰ, ਤੁਸੀਂ ਕਹਿੰਦੇ ਨਾ ਸਾਨੂੰ ਹੋਦੀ ਦਾ ਪਤਾ, ਬਿਲਕੁਲ ਤੁਹਾਡੀ ਦੁਕਾਨ ਦੇ ਨਾਲ ਮੁੱਢ ਬੰਦ ਪਈ, ਮਸ਼ੀਨਰੀ ਆਈ ਹੈ, ਤੁਹਾਨੂੰ ਉਹਦਾ ਨਹੀਂ ਪਤਾ ਹੈਗਾ।
ਨਹੀਂ ਜੀ, ਬਿਲਕੁਲ ਨਹੀਂ, ਇਹਦੇ ਬਾਰੇ ਸਾਨੂੰ ਜਾਣਕਾਰੀ ਹੈ ਨਹੀਂ ਕੋਈ ਵੀ ਜੀ, ਬਿਲਕੁਲ ਨਹੀਂ ਪਤਾ ਜੀ, ਨਾ ਕੋਈ ਜਾਣਕਾਰੀ ਇੰਟੀਮੇਸ਼ਨ ਦਿੱਤੀ ਹੈ ਜੀ। ਬੜਾ ਪਿੰਡ ਰੋਡ 'ਤੇ ਆ ਕੋਈ ਮਸ਼ੀਨਰੀ ਆ ਰਹੀ ਹੈ ਜਾਂ ਕੋਈ ਹੋਰ ਆਇਆ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ।
ਈਓ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ, ਪ੍ਰਧਾਨ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ, ਇਹ ਫਿਰ ਮਸ਼ੀਨਾਂ ਹਵਾ 'ਚ ਆ ਗਈਆਂ।
ਹਵਾ 'ਚ ਆ ਗਈਆਂ ਜੀ ਉਹ, ਅੱਜ ਕੱਲ੍ਹ ਕਹਿੰਦੇ ਬੱਸਾਂ ਚੱਲਦੀਆਂ ਉੜ ਕੇ ਆ ਜਾਂਦੀਆਂ ਜੀ ਉਹ।
ਹੂੰ ਹੂੰ
ਰੱਬ ਜਾਣੇ ਵੀ ਹੁਣ ਜੇ ਸਫਾਈ ਆ ਜਿਹੜੀ ਉਹ ਵੀ ਹਵਾ 'ਚ ਹੀ ਹੋਣੀ ਆ ਜਾਂ ਹੋਊਗੀ ਜ਼ਰੂਰ,
ਮਤਲਬ ਦਫ਼ਤਰ ਹੈਵੀ ਹੈ, ਮੁਲਾਜ਼ਮ ਹਾਵੀ ਹੈ ਕੌਂਸਲਰਾਂ ਦੇ ਉੱਪਰ।
ਪਤਾ ਨਹੀਂ ਲੱਗਦਾ ਜੀ ਕੁਛ ਵੀ। ਸਾਨੂੰ ਇਹ ਨਹੀਂ ਸਮਝ ਲੱਗਦੀ ਬਈ ਕੌਂਸਲ ਜਿਹੜੀ ਆ ਉਹ ਕੌਣ ਚਲਾ ਰਿਹਾ ਜੀ।
ਨਗਰ ਕੌਂਸਲ ਨੂੰ ਕੌਂਸਲਰ ਚਲਾ ਰਿਹਾ ਜਾਂ ਜਿਹੜੇ ਮੁਲਾਜ਼ਮ ਚਲਾ ਰਹੇ?
ਨਹੀਂ, ਕੌਂਸਲਰ ਤਾਂ ਵਿਚਾਰੇ ਆਪ ਪਰੇਸ਼ਾਨ ਆ ਜੀ, ਉਹ ਸੋਚਦੇ ਆ ਵੀ ਅਸੀਂ ਕੰਮ ਕੀ ਕਰੀਏ।
ਹੂੰ।
ਹਰੇਕ ਵਾਰਡਾਂ ਦੇ ਵਿੱਚ ਹਰੇਕ ਕੌਂਸਲਰ ਨੇ ਆਪਣੀ ਆਪਣੀ ਜਗ੍ਹਾ 'ਤੇ ਜਿਹੜੇ ਪ੍ਰੋਮਿਸ ਕੀਤੇ ਆ ਉਹ ਤਾਂ ਉਹਨਾਂ ਨੂੰ ਪੂਰੇ ਕਰਨ ਵਿੱਚ ਲੱਗੇ ਹੋਏ, ਜਿਨ੍ਹਾਂ ਵਿੱਚ ਮੈਂ ਵੀ ਇੱਕ ਹਾਂ। ਅਸੀਂ ਵੀ ਚਾਹੁੰਦੇ ਹਾਂ ਜੇ ਸਾਨੂੰ ਇੱਕ ਇੱਕ ਵੋਟ ਪਾ ਕੇ ਸਾਡੇ ਵਾਰਡ ਨੇ, ਸਾਡੇ ਸ਼ਹਿਰ ਨੇ ਸਾਨੂੰ ਇੱਥੇ ਤੱਕ ਲਿਆਂਦਾ, ਅਸੀਂ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰੀਏ। ਉਸ ਭਰੋਸੇ ਦੇ ਵਿੱਚ ਅਸੀਂ ਈਓ ਸਾਹਿਬ ਨੂੰ ਔਰ ਆਪਣੇ ਜਿਹੜੇ ਮੈਂਬਰ ਆ ਉਹਨਾਂ ਨੂੰ ਇਹ ਕਹਿੰਦੇ ਆ ਵੀ ਸਾਡੇ ਨਾਲ ਸਹਿਯੋਗ ਕਰੋ, ਆਪਾਂ ਰਲ ਮਿਲ ਕੇ ਇਸ ਸ਼ਹਿਰ ਬਾਰੇ ਸੋਚੀਏ, ਨਾ ਕਿ ਕੋਈ ਜਿਹੜੀਆਂ ਉੱਪਰਲੀਆਂ ਹਵਾਵਾਂ ਦੇ ਵਿੱਚ ਰਹਿ ਕੇ ਇੱਕ ਦੂਜੇ ਨੂੰ ਇਗਨੋਰ ਕਰੀਏ।
ਹਾਂਜੀ, ਮੈਂ ਪੰਕਜ ਰਾਏ, ਆਪਣੀ ਵਾਰਡ ਇੰਚਾਰਜ ਵਾਰਡ ਨੰਬਰ 5 ਤੋਂ। ਪਿਛਲੇ ਦਿਨੀ ਜਿਹੜੀ ਸਾਡੀ ਬੜਾ ਪਿੰਡ ਰੋਡ ਤੇ ਬੜੀ ਸਮੱਸਿਆ ਚੱਲ ਰਹੀ ਸੀ ਪਾਣੀ ਦੀ, ਜਿਹੜੀ ਕਿ ਮੇਨ ਬੜਾ ਪਿੰਡ ਰੋਡ ਤੇ ਚੌਂਕ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਸਮੂਹ ਦੁਕਾਨਦਾਰਾਂ ਦੀ ਦੁਕਾਨਾਂ ਦੇ ਅੱਗੇ ਪਾਣੀ ਖੜਿਆ, ਉਹਦੇ ਜਦੋਂ ਅਸੀਂ ਨਤੀਜੇ ਤੇ ਪਹੁੰਚੇ ਦੇਖਿਆ ਵੀ ਮੂਹਰੇ ਹੌਦੀ ਬਲੌਕ ਹੋਈ ਆ। ਪਰ ਜਦੋਂ ਅਸੀਂ ਜ਼ਿਆਦਾ ਛਾਣਬੀਣ ਕੀਤੀ ਤਾਂ ਪਤਾ ਲੱਗਿਆ ਵੀ ਜਿਹੜੀ ਇੱਕ ਦੁਕਾਨ ਦੇ ਮੂਹਰੇ, ਜਿਹੜੀ ਮਸ਼ਹੂਰ ਦੁਕਾਨ ਚੌਂਕ ਦੇ ਵਿੱਚ ਹੈਗੀ ਆ, ਉਹਦੇ ਮੂਹਰੇ ਇੱਕ ਹੌਦੀ ਬਣ ਰਹੀ ਸੀ। ਪਹਿਲਾਂ ਪਤਾ ਲੱਗਿਆ ਵੀ ਇਹ ਹੌਦੀ ਪ੍ਰਾਈਵੇਟ ਕੰਸਟਰਕਸ਼ਨ ਹੋ ਰਹੀ ਹੈ ਔਰ ਬਾਅਦ ਦੇ ਵਿੱਚ ਉਹੀ ਹੌਦੀ ਨੂੰ ਗੌਰਮੈਂਟ ਸਰਕਾਰੀ ਹੌਦੀ ਦਾ ਨਾਂ ਦਿੱਤਾ ਗਿਆ ਜੀ। ਇਹ ਰਾਤੋਂ ਰਾਤ ਪ੍ਰਾਈਵੇਟ ਤੋਂ ਸਰਕਾਰੀ ਹੌਦੀ ਇਹ ਕਿੱਦਾਂ ਬਣ ਗਈ, ਇਸ ਚੀਜ਼ ਦਾ ਸਾਨੂੰ ਨਹੀਂ ਪਤਾ। ਜਦੋਂ ਅੱਜ ਅਸੀਂ ਈਓ ਸਾਹਿਬ ਨੂੰ ਇਸ ਬਾਰੇ ਪੁੱਛਿਆ ਤਾਂ ਉਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਜੀ ਨਹੀਂ ਜੀ, ਉਹ ਅਸੀਂ ਨਗਰ ਕੌਂਸਲ ਵੱਲੋਂ ਬਣਾ ਰਹੇ ਹਾਂ, ਪਰ ਉਹਨਾਂ ਨੇ ਸਾਨੂੰ ਕੋਈ ਸਪਸ਼ਟੀਕਰਨ ਨਹੀਂ ਦੇ ਪਾਏ ਚੰਗੀ ਤਰ੍ਹਾਂ, ਵੀ ਸਾਨੂੰ ਇਹ ਦੱਸ ਨਹੀਂ ਪਾਏ ਵੀ ਇਹ ਹੌਦੀ ਦਾ ਜਿਹੜਾ ਮਤਾ ਆ ਇਹ ਕਿਹੜੇ ਵਾਰਡ ਦੇ ਵਿੱਚੋਂ ਮੇਨਟੇਨੈਂਸ 'ਚ ਪਾਇਆ ਗਿਆ ਹੈ, ਵਾਰਡ ਨੰਬਰ 5 'ਚੋਂ ਪਾਇਆ ਗਿਆ, 6 'ਚੋਂ ਪਾਇਆ ਗਿਆ, ਜਾਂ ਕਿੱਥੋਂ ਪੈਸੇ ਤੁਸੀਂ ਲਿਆ ਕੇ ਇਸ ਹੌਦੀ ਦੀ ਤੁਸੀਂ ਪੂਰੀ ਕੰਪਲੀਟ ਕਰਵਾ ਰਹੇ ਹੋ। ਤੇ ਅੱਜ ਸਾਡੀ ਈਓ ਸਾਹਿਬ ਦੇ ਨਾਲ ਵੀ ਗੱਲਬਾਤ ਹੋਈ ਹੈ ਤੇ ਈਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਅਸੀਂ ਆਪਣੇ ਲੈਵਲ ਤੇ ਦੇਖ ਕੇ ਇਹ ਜੇ ਉਹ ਨਜਾਇਜ਼ ਹੈ ਤਾਂ ਅਸੀਂ ਉਹਨੂੰ ਬੰਦ ਕਰਵਾਵਾਂਗੇ। ਤੇ ਅਸੀਂ ਇਹ ਵੀ ਕਹਿੰਦੇ ਆ ਵੀ ਜੇ ਉਹ ਇਹ ਚੀਜ਼ਾਂ ਬੰਦ ਨਾ ਕੀਤੀਆਂ ਗਈਆਂ ਤਾਂ ਕੱਲ੍ਹ ਨੂੰ ਸਮੂਹ ਗੁਰਾਇਆ ਐਸੋਸੀਏਸ਼ਨ ਬੜਾ ਪਿੰਡ ਰੋਡ ਬਾਜ਼ਾਰ ਇਸ ਚੀਜ਼ ਨੂੰ ਸਖਤ ਨੋਟਿਸ ਲਵੇਗਾ ਤੇ ਕੋਈ ਵੱਡੀ ਕਾਰਵਾਈ ਕਰਾਂਗੇ। ਧੰਨਵਾਦ।
ਤੁਸੀਂ ਪੁੱਛਿਆ ਸੀਗਾ ਉੱਥੇ ਕਿ ਇਹ ਬਿਨਾਂ ਕਿਸੇ ਮਤੇ ਤੋਂ, ਬਿਨਾਂ ਕੌਂਸਲਰਾਂ ਦੀ ਸਹਿਮਤੀ ਤੋਂ, ਹਾਊਸ ਦੀ ਸਹਿਮਤੀ ਤੋਂ ਬਿਨਾਂ ਇਹ ਕੰਮ ਕਿੱਦਾਂ ਹੋ ਗਿਆ?
ਬਿਲਕੁਲ ਜੀ, ਬਿਲਕੁਲ। ਸਾਡੇ ਦੋ ਐਮਸੀ ਜਿਹੜੇ ਹੈਗੇ ਆ ਬੜਾ ਪਿੰਡ ਰੋਡ ਤੋਂ ਹੈਗੇ ਆ, ਉਹ ਵੀ ਸਾਡੇ ਨਾਲ ਸੀਗੇ ਤੇ ਜਦੋਂ ਅਸੀਂ ਉਹਨਾਂ ਨੂੰ ਇਸ ਬਾਰੇ ਸਵਾਲ ਕੀਤਾ ਤਾਂ ਉਹ ਕੋਈ ਸਪਸ਼ਟੀਕਰਨ ਨੂੰ ਸੰਤੁਸ਼ਟ ਜੋ ਜਵਾਬ ਨਹੀਂ ਦੇ ਪਾਏ ਇਸ ਚੀਜ਼ ਦਾ।
ਅੱਜ ਕੁਝ ਮਸ਼ੀਨਾਂ ਵੀ ਆਈਆਂ ਹੋਈਆਂ ਸੀਗੀਆਂ ਇੱਥੇ ਤੇ ਉਸ ਬਾਰੇ ਵੀ ਕਾਫੀ ਚਰਚਾ ਹੋਈ ਹੈਗੀ ਹੈ। ਕਿਸੇ ਹਾਊਸ ਨੂੰ ਪਤਾ ਹੀ ਨਹੀਂ ਹੈਗਾ ਮਸ਼ੀਨਾਂ ਇੱਥੇ 2 ਦਿਨ ਤੋਂ ਖੜੀਆਂ ਹੋਈਆਂ ਸੀਵਰੇਜ ਵਾਲੀਆਂ।
ਇਸ ਚੀਜ਼ ਬਾਰੇ ਮੈਂ ਸਵੇਰੇ ਜੀ ਮਸ਼ੀਨਾਂ ਲੱਗੀਆਂ ਜ਼ਰੂਰ ਦੇਖੀਆਂ, ਖੜੀਆਂ ਜ਼ਰੂਰ ਦੇਖੀਆਂ, ਪਰ ਇਸ ਬਾਰੇ ਮੈਨੂੰ ਕੋਈ ਜ਼ਿਆਦਾ ਨਹੀਂ ਪਤਾ ਕਿ ਨਾ ਹੀ ਮੇਰੇ ਨੌਲੇਜ 'ਚ ਸੀਗਾ ਇਹ। ਪਰ ਮਸ਼ੀਨਾਂ ਮੈਂ ਬੜਾ ਪਿੰਡ ਰੋਡ ਤੇ ਖੜੀਆਂ ਦੇਖੀਆਂ ਆ, ਵੱਡੀਆਂ ਸੈਕਸ਼ਨ ਮਸ਼ੀਨਾਂ।
ਉਹ ਵੀ ਤੁਹਾਡੇ ਵਾਰਡ ਦੇ ਵਿੱਚ ਹੀ ਕੰਮ ਚੱਲ ਰਹੇ ਸੀ, ਚੈਕਿੰਗ ਕਰ ਰਹੇ ਸੀਗੇ ਜਾਂ ਜਿਹੜਾ ਵੀ ਸੀਗਾ, ਉਹ ਹਾਊਸ ਨੂੰ ਵੀ ਨਹੀਂ ਪਤਾ ਹੈਗਾ। ਪ੍ਰਧਾਨ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ, ਜਾਂ ਈਓ ਸਾਹਿਬ ਕਹਿੰਦੇ ਸੀਗੇ ਸਾਨੂੰ ਵੀ ਨਹੀਂ ਪਤਾ, ਮਸ਼ੀਨਾਂ ਇੱਥੇ 2 ਦਿਨ ਤੋਂ ਖੜੀਆਂ ਹੋਈਆਂ।
ਇਹਦਾ ਜਵਾਬ ਤਾਂ ਜੀ ਫਿਰ ਨਗਰ ਕੌਂਸਲ ਦਾ ਪ੍ਰਧਾਨ ਹੀ ਦੇ ਸਕਦੇ। ਜੇ ਹੁਣ ਪ੍ਰਧਾਨ ਜੀ ਉਹਨਾਂ ਨੂੰ ਵੀ ਪਤਾ ਤਾਂ ਗਾਂਹ ਸਾਨੂੰ ਫਿਰ ਕੀ ਪਤਾ ਹੋਣਾ ਜੀ।
ਨਗਰ ਕੌਂਸਲ ਅਸੀਂ ਗਏ ਸੀ, ਇਹ ਬਾਜ਼ਾਰ ਦੇ ਵਿੱਚ ਬੜਾ ਪਿੰਡ ਰੋਡ ਵੜਦਿਆਂ ਨੂੰ ਇਹਨਾਂ ਨੇ ਸੜਕਾਂ ਪੱਟੀਆਂ ਸੀ ਅੱਜ ਤੋਂ 1.5 ਸਾਲ ਪਹਿਲਾਂ। 1.5 ਸਾਲ ਸੜਕਾਂ ਪੱਟਣ ਦੇ ਬਾਵਜੂਦ ਇਹ ਟੋਏ ਪਏ ਆ, ਮੀਂਹ ਦਾ ਮੌਸਮ ਆ ਗਿਆ, ਤਿਲਕਣਬਾਜੀ ਬਣੀ ਹੋਈ ਹੈ, ਕਿਸੇ ਦੀ ਵੀ ਕੋਈ ਐਕਟਿਵਾ, ਕੋਈ ਵੀ ਧੀ ਭੈਣ ਡਿੱਗ ਕੇ ਸੱਟ ਲੱਗਣ ਦਾ ਬਹੁਤ ਡਰ ਸੀ ਉੱਥੇ। ਅਸੀਂ ਉਹਦੇ ਵਜੇ ਮੁੱਦੇ ਤੇ ਗਏ ਸੀ, ਇਹਦੀ ਰਿਪੇਅਰ ਕੀਤੀ ਜਾਵੇ। ਉਹਨਾਂ ਨੇ ਸਪਸ਼ਟ ਜਵਾਬ ਦਿੱਤਾ ਜੀ, ਅਸੀਂ ਸਾਡੇ ਮਤੇ ਪਊਗੇ ਜੀ, ਹੋਊਗੇ ਜੀ, ਮੀਂਹ ਦਾ ਮੌਸਮ ਨਿਕਲ ਜਾਣਾ, ਜਾਨੂੰ ਫਿਰ ਕਰਾਉਣ ਦਾ ਕੀ ਫਾਇਦਾ। ਫਿਰ ਅਸੀਂ Goraya ਐਸੋਸੀਏਸ਼ਨ ਨੇ, Goraya ਐਸੋਸੀਏਸ਼ਨ ਬੜਾ ਪਿੰਡ ਰੋਡ ਦੇ ਅਸੀਂ ਰਲ ਕੇ ਫੈਸਲਾ ਇਹ ਲਿਆ ਕਿ ਅਸੀਂ ਆਪਣੇ ਕੋਲੋਂ ਸਾਰੇ ਜਣੇ ਖਰਚਾ ਕਰਕੇ ਇਹ ਵਾਲੇ ਜਿਹੜੇ ਟੋਏ ਆ ਇਹ ਭਰੇ ਜਾਊਗੇ। ਜਿਹੜੀਆਂ ਸੜਕਾਂ ਦੇ ਇਹਨਾਂ ਨੇ ਪਾਈਪ ਪੱਟੇ ਆ, ਸੀਵਰੇਜ ਦੇ ਪਾਈਪ ਪੱਟੇ, ਬਾਥਰੂਮ ਬਣਾਉਣ ਲਈ ਜੇ ਪਾਈਪ ਪੱਟਿਆ ਗਿਆ ਸੀਵਰੇਜ ਹਾਈਵੇ ਦੇ ਉੱਪਰ, ਇਹਨੂੰ ਅਸੀਂ ਐਸੋਸੀਏਸ਼ਨ ਰਿਪੇਅਰ ਕਰਾ ਕੇ ਦਊਗੀ। ਕਿਉਂਕਿ ਜੀ ਕੌਂਸਲਰ ਨੇ ਤਾਂ ਸਪਸ਼ਟ ਹੋਇਆ, ਕਹਿੰਦੇ ਬਜਟ ਹੈ ਨਹੀਂ ਜੀ, ਕੁਛ ਨਹੀਂ ਹੈਗਾ ਜੀ, ਲੁੱਕ ਬਚ ਜੂਗੀ ਤਾਂ ਪਾ ਦੇਵਾਂਗੇ, ਬੜਾ ਪਿੰਡ ਰੋਡ ਬਣਨੀ ਹੈ ਜਦੋਂ ਜੀ, ਬੜਾ ਪਿੰਡ ਰੋਡ ਤਾਂ 6 ਮਹੀਨੇ ਬਾਅਦ ਬਣਨੀ, ਅੱਜ ਬਣਨੀ ਪਤਾ ਨਹੀਂ ਜੀ, 2 ਸਾਲ ਤਾਂ ਸਾਨੂੰ ਸੌਂਦੇ ਨੂੰ ਹੋ ਗਏ ਬਣਦੀ ਨੂੰ ਜੀ। ਚਲੋ ਜੀ ਪੱਟਿਆ, ਰਿਪੇਅਰ ਕਰਨੀ ਚਾਹੀਦੀ ਆ, ਜੋ ਸਮਾਨ ਪੱਟਦੇ ਉਹਦੀ ਰਿਪੇਅਰ ਵੀ ਜ਼ਰੂਰੀ ਆ। ਬਸ ਇਸੇ ਮੁੱਦੇ ਤੇ ਗਏ ਜੀ।
ਜੋ ਗੰਦੇ ਪਾਣੀ ਦੀ ਜਿਹੜੀ ਸਮੱਸਿਆ ਚੱਲਦੀ ਹੈ ਬੜਾ ਪਿੰਡ ਰੋਡ ਤੇ,
ਬੜਾ ਪਿੰਡ ਰੋਡ ਜੇ ਹੋਦੀਆਂ ਪੱਟ ਹੋਈਆਂ ਜੇ ਮਿੰਟ ਨਹੀਂ ਹੈਗੀਆਂ ਜੀ, ਕਰੇ ਹੋਣਾ ਜੀ, ਪਾਣੀ ਤਾਂ ਰੁਕਣਾ ਹੀ ਰੁਕਣਾ ਵਾ। ਗਾਰ ਨਾਲ ਭਰੀਆਂ ਪਈਆਂ ਨਾਲੀਆਂ ਸਾਰੀਆਂ। ਨਹੀਂ ਤਾਂ ਚਲੋ ਆਪਾਂ ਗਾਰ ਦੇ ਵਿੱਚ ਉਤਰ ਕੇ ਦੇ ਉਹਦੇ ਉੱਥੇ ਲੈ ਲਓ ਨਾ, ਮੈਂ ਬਾਈਟ ਮੇਰੀ ਲੈਣੀ ਮਨੀਸ਼ ਜੀ, ਤੁਸੀਂ ਵੀ ਜੇ ਬਾਈਟ ਲੈਣੀ ਉੱਥੇ ਲਓ ਨਾਲੀ ਦੇ ਵਿੱਚ ਵੜ ਕੇ ਆਜੋ, ਮੈਂ ਨਾਲੀ ਦੇ ਵਿੱਚ ਵੜਦਾ ਫੇਰ ਦਿੰਦਾ ਬਾਈਟ ਤੁਹਾਨੂੰ ਜੀ।
ਜਿੱਦਾਂ ਤੁਸੀਂ ਦੇਖਿਆ ਜੀ, ਹੁਣ ਬਰਸਾਤਾਂ ਸ਼ੁਰੂ ਹੋ ਰਹੀਆਂ ਅਤੇ ਬਰਸਾਤਾਂ ਤੋਂ ਪਹਿਲਾਂ ਹੀ ਆਪਣੇ ਬੜਾ ਪਿੰਡ ਰੋਡ ਦੇ ਉੱਤੇ ਬਹੁਤ ਹੀ ਜ਼ਿਆਦਾ ਗੰਦਾ ਪਾਣੀ ਖੜ੍ਹਾ ਹੋਇਆ ਅਤੇ ਉਹਦੀ ਕੋਈ ਨਿਕਾਸੀ ਨਹੀਂ, ਕੋਈ ਕੁਛ ਨਹੀਂ। ਇਹਦੇ ਬਾਰੇ ਅਸੀਂ ਬਾਜ਼ਾਰ ਨੇ ਇਕੱਠੇ ਹੋ ਕੇ ਈਓ ਸਾਹਿਬ ਤੋਂ ਇਹਦਾ ਨੋਟਿਸ ਲਿਆ ਵੀ ਇਹ ਪਾਣੀ ਕੱਲ੍ਹ ਹੀ ਨਹੀਂ ਜਾਂਦਾ ਪਿਆ।
ਤੇ ਉਹਨਾਂ ਦੇ ਕੋਲ ਮੂਹਰੇ ਸਾਨੂੰ ਦੇਣ ਲਈ ਕੋਈ ਜਵਾਬ ਵੀ ਹੈ ਨਹੀਂਗਾ। ਇੱਕ ਤੁਸੀਂ ਦੇਖਿਆ ਹੋਣਾ ਮੇਨ ਚੌਂਕ ਦੇ ਵਿੱਚ ਨਵੀਆਂ ਹੌਦੀਆਂ ਬਣਦੀਆਂ ਪਈਆਂ, ਤੇ ਜਦ ਉਹਦੇ ਬਾਰੇ ਈਓ ਸਾਹਿਬ ਨੂੰ ਪੁੱਛਿਆ ਗਿਆ ਵੀ ਹੌਦੀਆਂ, ਪਹਿਲਾਂ ਤਾਂ ਉਹ ਕਹਿ ਰਹੇ ਸੀ ਪ੍ਰਾਈਵੇਟ ਬੰਦੇ ਆਪਣੇ ਬਣਵਾ ਰਹੇ ਆ ਜਿਨ੍ਹਾਂ ਦੀਆਂ ਹੈਗੀਆਂ, ਤੇ ਉਸ ਤੋਂ ਬਾਅਦ ਜਦ ਜੀ ਅੱਜ ਦਫ਼ਤਰ ਜਾ ਕੇ ਉਹਨਾਂ ਨੂੰ ਪੁੱਛਿਆ ਤੇ ਕਹਿ ਰਹੇ ਜੀ ਇਹ ਸਰਕਾਰੀ ਬਣ ਰਹੀਆਂ। ਤੇ ਸਰਕਾਰੀ ਬਣ ਰਹੀਆਂ ਤਾਂ ਉਹਨਾਂ ਨੂੰ ਪੁੱਛਿਆ ਜੀ ਇਹਦਾ ਫੰਡ ਕੌਣ ਦੇ ਰਿਹਾ ਜੀ? ਨਾ ਕਿਸੇ ਐਮਸੀ ਦੇ ਖਾਤੇ 'ਚ ਫੰਡ ਜਾ ਰਿਹਾ, ਨਾ ਕਮੇਟੀ ਘਰੋਂ ਫੰਡ ਜਾ ਰਿਹਾ, ਇਹ ਫੰਡ ਜਾ ਕਿੱਥੋਂ ਰਿਹਾ ਇਹ ਹਾਊਸ ਨੂੰ ਵੀ ਨਹੀਂ ਪਤਾ ਹੈਗਾ। ਤੇ ਅਸੀਂ ਚਾਹੁੰਦੇ ਹਾਂ ਵੀ ਇਹਦੇ ਬਾਰੇ ਸਾਰੇ ਐਮਸੀ ਰਲ ਕੇ ਕੋਈ ਵਿਚਾਰ ਵਟਾਂਦਰਾ ਕਰਨ ਵੀ ਪਤਾ ਲੱਗੇ ਮਾਇਆ ਜਾ ਰਹੀ ਹੈ ਤਾਂ ਜਾ ਕਿੱਥੋਂ ਰਹੀ ਆ। ਤੇ ਬਾਕੀ ਤੁਸੀਂ ਦੇਖਿਆ ਹੋਣਾ ਮੇਨ ਚੌਂਕ ਦੇ ਵਿੱਚ ਸੜਕ ਬਿਲਕੁਲ ਟੁੱਟੀ ਪਈ ਆ, ਜਿਹਨੂੰ ਅਸੀਂ ਅੱਜ ਆਪਣੀ ਬੜਾ ਪਿੰਡ ਰੋਡ ਐਸੋਸੀਏਸ਼ਨ ਵੱਲੋਂ ਰਾਤ ਨੂੰ ਬਣਾ ਕੇ ਉਹਨੂੰ ਪੂਰ ਕੇ ਉਹ 'ਚ ਸੀਮੈਂਟ ਵਗੈਰਾ ਪਾ ਕੇ ਜਾਵਾਂਗੇ।
ਜਦੋਂ ਇਸ ਸਾਰੇ ਮਾਮਲੇ ਸੰਬੰਧੀ ਨਗਰ ਕੌਂਸਲ ਦੇ ਪ੍ਰਧਾਨ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਅੱਗੇ ਕੁਝ ਵੀ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਜਿੱਥੋਂ ਤੁਸੀਂ ਸਮਝ ਸਕਦੇ ਹੋ ਕਿ ਪ੍ਰਧਾਨ ਸਾਹਿਬ ਸਰਕਾਰ ਦੇ ਮਾਲੀਏ ਅਤੇ ਸ਼ਹਿਰ ਪ੍ਰਤੀ ਕਿੰਨੇ ਕੁ ਗੰਭੀਰ ਹਨ।